ਹਾਂ, ਇੱਕੋ ਕੱਢ ਦਿੰਦੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਹੈ ਪਿੰਡ ਚੱਬਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ। ਅੱਜ ਬਾਈ ਨੇ ਇੱਕ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਹੈ। ਕੀ ਡਿਟੇਲ ਆ, ਕੀ ਪ੍ਰਾਈਸ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਜਿਹੜੀ ਤੁਹਾਨੂੰ ਗਾਂ ਨਜ਼ਰ ਆ ਰਹੀ ਆ, ਸੂਆ ਦੂਜਾ ਸੂਈ ਆ, ਇੱਕ ਮਹੀਨੇ ਸੂਈ ਨੂੰ ਹੋਇਆ ਤੇ ਇਹਦਾ ਬੱਚਾ ਕੱਲ੍ਹ ਦਾ ਮਰ ਗਿਆ ਬੱਚਾ। ਤੇ ਦੁੱਧ ਆ 7 ਲੀਟਰ ਤਿਆਰ ਆ ਤੇ ਥਣਾਂ ਦੀ ਤਿੱਲੜ ਆ। ਥਣ ਵੀ ਕਿਹੜਾ ਕਿਹੜਾ ਮਗਰਲਾ?
ਮਗਰਲਾ ਬਹਿਣੀ ਵਾਲਾ।
ਥਣ ਬਹਿਣੀ ਵਾਲਾ।
ਮਗਰਲਾ।
ਥਣ ਜੇ ਮਗਰਲਾ ਬਹਿਣੀ ਵਾਲਾ ਤਿੱਲੜੇ ਤੇ ਦੁੱਧ ਆ 7 ਲੀਟਰ ਤਿਆਰ। ਥਣ ਲੇਵਾ ਵੇਖ ਲਿਓ ਕਰਾਂ, ਬਹਿਣੀ ਵਾਲਾ ਥਣ ਦੀ ਤਿੱਲੜ ਆ। ਬਾਕੀ ਥਣ ਹਵਾਨਾ ਤੁਹਾਡੇ ਸਾਹਮਣੇ ਆ। ਮੁੱਲ ਰੱਖਿਆ ਬਾਈ ਨੇ 12,000 ਰੁਪਈਆ ਤੇ ਮਾਣ ਤਾਣ ਖੁੱਲ੍ਹਾ ਹੋਊਗਾ। ਕਿਸੇ ਵੀਰ ਨੂੰ ਦੁੱਧ ਵਾਸਤੇ ਪਸੰਦ ਹੋਵੇ ਤਾਂ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦਾਂਗੇ, ਬਾਈ ਨਾਲ ਕਨੈਕਟ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਵੇਖ ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਦੂਜੇ ਸੂਆ ਤੇ ਸੂਈ ਆ, ਇੱਕ ਮਹੀਨੇ ਸੂਈ ਨੂੰ ਹੋ ਗਿਆ, ਬੱਚਾ ਤਾਂ ਮਰ ਗਿਆ ਵਾ। ਇੱਕ ਮਹੀਨੇ ਸੂਈ ਆ। ਥਣ ਲੇਵਾ ਤੁਹਾਡੇ ਸਾਹਮਣੇ ਆ। ਥਣ ਪਿਛਲੇ ਥਣ ਦੀ ਤਿੱਲੜ ਆ, ਥਣ ਬਹਿਣੀ ਵਾਲਾ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ। ਕਿਸੇ ਵੀਰ ਨੂੰ ਦੁੱਧ ਵਾਸਤੇ ਲੋੜ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਵੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।